ਸਤਿ ਸ਼੍ਰੀ ਅਕਾਲ ਜੀ, ਮੈਂ Gurmeet Kaur U P De Punjabi Pind channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਹੋਰ ਜੀ ਕਿਵੇਂ ਹੋ ਤੁਸੀਂ ਸਾਰੇ? ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਕਿ ਵਾਹਿਗੁਰੂ ਤੁਹਾਨੂੰ ਖੁਸ਼ ਰੱਖਣ, ਤੰਦਰੁਸਤ ਰੱਖਣ ਤੇ ਚੜ੍ਹਦੀ ਕਲਾ 'ਚ ਰੱਖਣ। ਲਓ ਜੀ, ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ।
ਲਓ ਜੀ, ਆਪਾਂ ਗੈਸ ਤੇ ਕੜਾਹੀ ਰੱਖ ਲਈ ਤੇ ਦੋ ਤਿੰਨ ਚਮਚ ਮੈਂ ਦੇਸੀ ਘਿਓ ਦੇ ਲਏ ਆ। ਹੁਣ ਆਪਾਂ ਸਾਗ ਨੂੰ ਤੜਕਾ ਲਾਉਂਦੇ ਆ। ਤੜਕੇ ਵਾਸਤੇ ਮੈਂ ਸਿਰਫ ਪਿਆਜ਼ ਹੀ ਲਿਆ, ਬਸ ਬਰੀਕ ਪਿਆਜ਼ ਕੱਟ ਲਿਆ, ਕਿਉਂਕਿ ਤੁਸੀਂ ਮੇਰੀ ਪਿਛਲੀ ਵੀਡੀਓ 'ਚ ਦੇਖਿਆ ਹੋਣਾ ਜਿਹੜਾ ਮੈਂ ਸਾਗ ਦੀ ਵੀਡੀਓ ਬਣਾਈ ਸੀ। ਅਤੇ ਬਾਕੀ ਮੇਰੀਆਂ ਸਾਰੀਆਂ ਭੈਣਾਂ ਵੀ ਹੈ ਨਾ, ਜਦੋਂ ਆਪਾਂ ਸਾਗ ਬਣਾਉਂਦੇ ਹਾਂ, ਅਦਰਕ, ਲਸਣ, ਮਿਰਚਾਂ ਵਗੈਰਾ ਸਾਰਾ ਕੁਛ ਸਾਗ ਬਣਾਉਂਦੇ ਟਾਈਮ ਪਾ ਦਿੰਦੇ ਹਾਂ। ਅਤੇ ਇਸ ਕਰਕੇ ਮੈਂ ਹੁਣ ਇਕੱਲੇ ਪਿਆਜ਼ ਦਾ ਤੜਕਾ ਲਾਉਂਗੀ, ਲਸਣ ਅਦਰਕ ਨਹੀਂ ਪਾਉਂਗੀ, ਕਿਉਂਕਿ ਕਾਫੀ ਸਾਰਾ ਜਦੋਂ ਸਾਗ ਰਿੰਨ੍ਹਿਆ ਉਦੋਂ ਮੈਂ ਪਾਤਾ ਸੀ ਸਾਗ ਦੇ ਵਿੱਚ, ਤੁਸੀਂ ਦੇਖਿਆ ਹੀ ਆ ਪਿਛਲੇ ਬਲੌਗ 'ਚ। ਅਤੇ ਲਓ ਜੀ, ਹੁਣ ਆਪਾਂ ਪਿਆਜ਼ ਪਾ ਦਿੰਦੇ ਹਾਂ। ਆਪਾਂ ਨਾ ਕਈ ਵਾਰ ਕਿ ਠੰਡ ਆ ਠੰਡ ਆ, ਆਪਾਂ ਬਹੁਤ ਸਾਰੀਆਂ ਗਰਮ ਚੀਜ਼ਾਂ ਹੀ ਖਾਈ ਜਾਂਦੇ ਹਾਂ ਸਿਆਲ ਦੇ ਵਿੱਚ। ਇਹ ਵੀ ਇੱਕ ਲਿਮਟ 'ਚ ਖਾਣੀਆਂ ਚਾਹੀਦੀਆਂ ਹੈ ਨਾ। ਕਿ ਮੈਂ ਦੇਖਿਆ ਕਿ ਕਈ ਬਿਨਾਂ ਅਦਰਕ ਤੋਂ, ਬਿਨਾਂ ਮਸਾਲੇ ਤੋਂ ਬਿਲਕੁਲ ਵੀ ਚਾਹ ਨਹੀਂ ਬਣਾਉਂਦੇ। ਸੋ ਇੰਨੀਆਂ ਗਰਮ ਚੀਜ਼ਾਂ ਵੀ ਆਪਣੀ ਸਿਹਤ ਲਈ ਠੀਕ ਨਹੀਂ ਗੀਆਂ। ਹਾਂ, ਸਿਆਲ ਦੇ ਵਿੱਚ ਖਾਣੀਆਂ ਚਾਹੀਦੀਆਂ ਆਪਾਂ ਨੂੰ, ਪਰ ਇੱਕ ਲਿਮਟ 'ਚ ਹੈ ਨਾ। ਇਹ ਨਹੀਂ ਕਿ ਠੰਡ ਆ ਤਾਂ ਆਪਾਂ ਗਰਮ ਚੀਜ਼ਾਂ ਹੀ ਖਾਈ ਜਾਓ, ਕਿਉਂਕਿ ਆਪਾਂ ਨੂੰ ਬਾਹਰੋਂ ਠੰਡ ਲੱਗਦੀ ਆ ਪਰ ਆਪਣੇ ਅੰਦਰ ਇੱਕ ਹੀਟ ਹੁੰਦੀ ਆ ਹੈ ਨਾ। ਸੋ ਲਿਮਟ 'ਚ ਰਹਿ ਕੇ ਹੀ ਆਪਾਂ ਨੂੰ ਗਰਮ ਚੀਜ਼ਾਂ ਖਾਣੀਆਂ ਚਾਹੀਦੀਆਂ ਨੇ। ਲਓ ਜੀ, ਹੁਣ ਆਪਾਂ ਪਿਆਜ਼ ਨੂੰ ਫਰਾਈ ਕਰਦੇ ਹਾਂ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਅਤੇ ਨਾਲ ਬਣਾਵਾਂਗੇ ਮੱਕੀ ਦੀਆਂ ਰੋਟੀਆਂ। ਉਹ ਦਿਨ ਮੈਂ ਸਾਗ ਬਣਾਇਆ ਸੀ, ਉਹਦੇ ਨਾਲ ਕਣਕ ਦੀਆਂ ਰੋਟੀਆਂ ਬਣਾਈਆਂ ਸੀ, ਅਤੇ ਅੱਜ ਮੈਂ ਸਾਗ ਨੂੰ ਤੜਕਾ ਲਾ ਕੇ ਹੁਣ ਮੱਕੀ ਦੀਆਂ ਰੋਟੀਆਂ ਬਣਾਉਂਗੀ। ਬਣੇ ਰਹੋ ਜੀ ਵੀਡੀਓ ਨਾਲ। ਲਓ ਜੀ, ਥੋੜ੍ਹਾ ਜਿਹਾ ਇੰਨਾ ਕੁ ਮੈਂ ਨਮਕ ਪਾ ਦੂੰਗੀ, ਜ਼ਿਆਦਾ ਨਹੀਂ, ਕਿਉਂਕਿ ਆਪਾਂ ਜਦੋਂ ਤੜਕਾ ਲਾਉਂਦੇ ਹਾਂ ਨਾ, ਥੋੜ੍ਹਾ ਜਿਹਾ ਨਮਕ ਲਾਈਟ ਹੋ ਜਾਂਦਾ, ਇਸ ਕਰਕੇ ਮੈਂ ਥੋੜ੍ਹਾ ਜਿਹਾ ਪਾਤਾ। ਅਤੇ ਹੁਣ ਇਹਨੂੰ ਫਰਾਈ ਕਰਦੇ ਹਾਂ। ਲਓ ਜੀ, ਪਿਆਜ਼ ਆਪਣੇ ਫਰਾਈ ਹੋ ਚੱਲੇ ਆ। ਅਤੇ ਪਲੀਜ਼ ਜੇਕਰ ਤੁਸੀਂ ਚੈਨਲ 'ਤੇ ਨਿਊ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਅਤੇ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ, ਅਤੇ ਆਪਣੇ ਪਿਆਰੇ ਪਿਆਰੇ ਕਮੈਂਟ ਕਰਕੇ ਵੀ ਦੱਸਿਓ ਕਿ ਤੁਹਾਨੂੰ ਮੇਰੀਆਂ ਵੀਡੀਓਜ਼ ਕਿਵੇਂ ਲੱਗਦੀਆਂ ਨੇ। ਲਓ ਜੀ, ਪਿਆਜ਼ ਫਰਾਈ ਹੋ ਗਿਆ, ਹੁਣ ਇਹਦੇ ਵਿੱਚ ਆਪਾਂ ਸਾਗ ਪਾ ਦਿੰਨੇ ਆ।
ਤੜਕਾ ਲਾ ਕੇ ਸਾਗ ਦਾ ਟੇਸਟ ਹੋਰ ਵੀ ਵੱਧ ਜਾਂਦਾ। ਲਓ ਜੀ, ਲਓ ਜੀ, ਲੱਗ ਗਿਆ ਆਪਣੇ ਸਾਗ ਨੂੰ ਤੜਕਾ। ਜਦੋਂ ਆਪਾਂ ਤਾਜ਼ਾ ਬਣਾਉਂਦੇ ਹਾਂ ਨਾ, ਉਦੋਂ ਵੀ ਬਹੁਤ ਟੇਸਟੀ ਹੁੰਦਾ, ਫਿਰ ਜਦੋਂ ਤੜਕਾ ਲਾਉਂਦੇ ਹਾਂ ਤਾਂ ਹੋਰ ਵੀ ਟੇਸਟੀ ਬਣ ਜਾਂਦਾ। ਮੈਨੂੰ ਤਾਂ ਬਹੁਤ ਸਵਾਦ ਲੱਗਦਾ ਸਾਗ। ਗਰਮੀਆਂ 'ਚ ਆਪਾਂ ਚਾਹੇ ਕਿਸੇ ਚੀਜ਼ ਦਾ ਸਾਗ ਬਣਾ ਲਓ, ਪਰ ਇਸ ਸਾਗ ਦੀ ਰੀਸ ਨਹੀਂ ਹੋ ਸਕਦੀ, ਹੈ ਨਾ। ਪਾਲਕ ਦਾ, ਕਈ ਚੀਜ਼ਾਂ ਦਾ ਆਪਾਂ ਬਣਾ ਲਈਦਾ ਗਰਮੀਆਂ 'ਚ ਵੀ, ਚਲੋ ਉਹ ਵੀ ਇੱਕ ਵਧੀਆ ਚੀਜ਼ ਆ, ਪਰ ਜਿਹੜਾ ਸਰ੍ਹੋਂ ਦਾ ਸਾਗ ਆ ਉਹਦੀ ਕੋਈ ਰੀਸ ਨਹੀਂ। ਲਓ ਜੀ, ਸਾਗ ਨੂੰ ਆਪਣੇ ਨੂੰ ਤੜਕਾ ਲੱਗ ਗਿਆ ਅਤੇ ਹੁਣ ਆਪਾਂ ਬਣਾਉਂਦੇ ਹਾਂ ਮੱਕੀ ਦੀਆਂ ਰੋਟੀਆਂ। ਬਣੇ ਰਹੋ ਜੀ ਵੀਡੀਓ ਨਾਲ। ਜੀ, ਸਾਗ ਆਪਣਾ ਰਿੱਝਣ ਲੱਗ ਗਿਆ ਅਤੇ ਜਿਵੇਂ ਜਿਵੇਂ ਗਰਮ ਹੁੰਦਾ ਸਾਗ ਪਤਲਾ ਹੋ ਜਾਂਦਾ। ਅਤੇ ਇੱਕ ਚੀਜ਼ ਮੈਂ ਹੋਰ ਆਪਣਾ ਪਰਸਨਲ ਐਕਸਪੀਰੀਅੰਸ ਦੱਸਦੀ ਹਾਂ, ਹੈ ਨਾ, ਮੈਨੂੰ ਜ਼ਿਆਦਾ ਤਾਂ ਨਹੀਂ ਪਤਾ, ਪਰ ਜੇਕਰ ਆਪਾਂ ਸਾਗ ਥੋੜ੍ਹਾ ਪਤਲਾ ਖਾਣ ਖਾਂਦੇ ਹਾਂ ਨਾ, ਤਾਂ ਆਪਣੇ ਗੈਸ ਵਗੈਰਾ ਬਿਲਕੁਲ ਨਹੀਂ ਬਣਦੀ। ਬਹੁਤਾ ਜ਼ਿਆਦਾ ਸਖਤ ਸਾਗ ਨਹੀਂ ਖਾਣਾ ਚਾਹੀਦਾ, ਸਾਗ ਥੋੜ੍ਹਾ ਪਤਲਾ ਹੀ ਰੱਖਣਾ ਚਾਹੀਦਾ। ਲਓ ਜੀ, ਹੁਣ ਬਸ ਆਪਾਂ ਰੋਟੀਆਂ ਬਣਾਉਂਦੇ ਹਾਂ। ਇੱਧਰ ਮੈਂ ਪਾਣੀ ਰੱਖਿਆ ਹੋਇਆ ਮੱਕੀ ਦੇ ਆਟੇ ਵਾਸਤੇ। ਮੈਂ ਤੁਹਾਨੂੰ ਅੱਗੇ ਵੀ ਇੱਕ ਵੀਡੀਓ 'ਚ ਦੱਸਿਆ ਸੀ ਕਿ ਮੈਂ ਮੱਕੀ ਦੀਆਂ ਰੋਟੀਆਂ ਜਦੋਂ ਵੀ ਬਣਾਉਂਦੀ ਹਾਂ, ਪਾਣੀ ਗਰਮ ਕਰਕੇ ਪਾਉਂਦੀ ਹਾਂ। ਅਗਰ ਤੁਸੀਂ ਹੱਥ ਨਾਲ ਬਣਾਉਣੀ ਆ ਤਾਂ ਜ਼ਰੂਰ ਪਾਣੀ ਗਰਮ ਕਰਕੇ ਹੀ ਪਾਉਣਾ ਚਾਹੀਦਾ, ਫਿਰ ਰੋਟੀ ਟੁੱਟਦੀ ਨਹੀਂ। ਜਦੋਂ ਆਪਾਂ ਹੱਥ ਨਾਲ ਬਣਾਉਂਦੇ ਹਾਂ ਨਾ, ਅਗਰ ਗਰਮ ਪਾਣੀ ਨਾਲ ਆਟਾ ਰਲਾਵਾਂਗੇ ਤਾਂ ਰੋਟੀ ਟੁੱਟਦੀ ਨਹੀਂ। ਚਲੋ ਜੀ, ਪਾਣੀ ਗਰਮ ਹੁੰਦਾ ਅਤੇ ਆਪਾਂ ਰੋਟੀਆਂ ਤਿਆਰੀ ਸ਼ੁਰੂ ਕਰਦੇ ਹਾਂ।
ਉਹ ਤਾਂ ਆਹ ਚੱਲਦਾ ਇਹਨਾਂ ਦੇ ਮਿਸਤਰੀਆਂ ਲੱਗੇ ਆ।
ਲਓ ਜੀ, ਲਓ ਜੀ, ਹੁਣ ਆਪਾਂ ਆਟਾ ਰਲਾ ਲੈਂਦੇ ਹਾਂ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਆਟਾ ਰਲਾਉਣਾ। ਲਓ ਜੀ, ਬਸ ਮਾੜਾ ਜਿਹਾ ਹੀ ਪਾਣੀ ਪਾਉਣਾ ਤਾਂ ਕਿ ਇਕੱਠਾ ਜਿਹਾ ਹੋ ਜਾਵੇ, ਬਿਲਕੁਲ ਗਿੱਲਾ ਨਹੀਂ ਕਰਨਾ। ਥੋੜ੍ਹਾ ਜਿਹਾ ਹੋਰ ਪਾ ਦਿੰਦੀ ਹਾਂ। ਇਸ ਤਰੀਕੇ ਨਾਲ ਤੁਸੀਂ ਰੋਟੀ ਬਣਾਓਗੇ ਨਾ ਹੱਥ ਨਾਲ, ਕਦੇ ਨਹੀਂ ਟੁੱਟੂਗੀ। ਕਈ ਭੈਣਾਂ ਕਹਿ ਦਿੰਦੀਆਂ ਨਾ ਕਿ ਹੱਥ ਨਾਲ ਰੋਟੀ ਬਣਾਉਂਦੇ ਆ ਤਾਂ ਰੋਟੀ ਟੁੱਟ ਜਾਂਦੀ ਆ। ਤੁਸੀਂ ਗਰਮ ਪਾਣੀ ਨਾਲ ਇਸ ਤਰੀਕੇ ਨਾਲ ਆਟਾ ਕਰਕੇ ਦੇਖਿਓ, ਕਦੇ ਨਹੀਂ ਟੁੱਟਦੀ ਹੱਥ ਨਾਲ ਰੋਟੀ। ਮੈਂ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ। ਲਓ ਜੀ, ਹੁਣ ਆਪਾਂ ਇਹਨੂੰ ਇਕੱਠਾ ਜਿਹਾ ਕਰ ਦਿੰਦੇ ਹਾਂ ਤੇ ਇਹਨੂੰ ਪੰਜ ਕੁ ਮਿੰਟ ਲਈ ਐਂ ਰਹਿਣ ਦਿੰਦੇ ਹਾਂ, ਢੱਕ ਦਿੰਦੇ ਹਾਂ। ਲਓ ਜੀ, ਪੰਜ ਕੁ ਮਿੰਟ ਹੋ ਗਏ। ਹੁਣ ਆਪਾਂ ਆਟਾ ਮਲ ਲੈਂਦੇ ਹਾਂ।
ਉਹੀ ਗਰਮ ਪਾਣੀ ਲੈ ਲਿਆ ਮੈਂ। ਆਟਾ ਵਧੀਆ ਤਰੀਕੇ ਨਾਲ ਮਲਣਾ ਆਪਾਂ, ਜਿੰਨਾ ਵਧੀਆ ਆਟਾ ਮਲਿਆ ਜਾਊਗਾ ਉਨੀ ਵਧੀਆ ਆਪਣੀ ਰੋਟੀ ਬਣੂਗੀ। ਲਓ ਜੀ, ਥੋੜ੍ਹਾ ਥੋੜ੍ਹਾ ਕਰਕੇ ਨਾਲ ਦੀ ਨਾਲ ਮਲੀ ਜਾਵਾਂਗੇ, ਨਾਲ ਦੀ ਨਾਲ ਰੋਟੀਆਂ ਬਣਾਈ ਜਾਵਾਂਗੇ। ਲਓ ਜੀ, ਆਟਾ ਆਪਾਂ ਚੰਗੀ ਤਰ੍ਹਾਂ ਮਲਣਾ ਜ਼ੋਰ ਜ਼ੋਰ ਦੀ। ਲਓ ਜੀ, ਆਟਾ ਆਪਣਾ ਵਧੀਆ ਤਰੀਕੇ ਨਾਲ ਮਲਿਆ ਗਿਆ ਤੇ ਹੁਣ ਆਪਾਂ ਰੋਟੀਆਂ ਬਣਾਉਣੀਆਂ ਸ਼ੁਰੂ ਕਰਦੇ ਹਾਂ। ਲਓ ਜੀ, ਲਓ ਜੀ, ਪੇੜਾ ਬਣਾ ਲਿਆ ਆਪਾਂ। ਤੇ ਤੁਹਾਨੂੰ ਹੱਥ ਨਾਲ ਸੌਖੇ ਜਿਹੇ ਤਰੀਕੇ ਨਾਲ ਰੋਟੀ ਬਣਾ ਕੇ ਦਿਖਾਵਾਂਗੇ। ਲਓ ਜੀ, ਬਿਲਕੁਲ ਨਹੀਂ ਰੋਟੀ ਟੁੱਟੂਗੀ ਅਗਰ ਤੁਸੀਂ ਇਸ ਤਰੀਕੇ ਨਾਲ ਬਣਾਓਗੇ ਤਾਂ। ਬਾਕੀ ਸਾਰੀਆਂ ਭੈਣਾਂ ਬਣਾ ਹੀ ਲੈਂਦੀਆਂ ਨੇ। ਬਸ ਆਰਾਮ ਨਾਲ ਆਪਣੀ ਰੋਟੀ ਝੋਲ ਨਾ ਪਵੇ ਤੇ ਰੋਟੀ ਬਿਲਕੁਲ ਨਹੀਂ ਟੁੱਟਦੀ। ਲਓ ਜੀ, ਰੋਟੀ ਆਪਣੀ ਬਣ ਗਈ। ਹੁਣ ਤਵੇ ਤੇ ਆਪਾਂ ਇਹਨੂੰ ਪਾ ਦਿੰਨੇ ਹਾਂ। ਹੌਲੀ ਦੇ ਕੇ ਤਵੇ ਤੇ ਪਾਵਾਂਗੇ। ਤੁਸੀਂ ਦੇਖ ਸਕਦੇ ਹੋ ਬਿਲਕੁਲ ਗੋਲ ਰੋਟੀ ਬਣੀ ਆ ਤੇ ਬਿਲਕੁਲ ਵੀ ਕਿਤੋਂ ਨਹੀਂ ਰੋਟੀ ਟੁੱਟੀ। ਲਓ ਜੀ, ਹੁਣ ਸਾਰੀਆਂ ਰੋਟੀਆਂ ਇਸੇ ਤਰੀਕੇ ਨਾਲ ਬਣਾ ਲੈਂਦੇ ਹਾਂ ਆਪਾਂ। ਸਾਗ ਤੇ ਮੱਕੀ ਦੀ ਰੋਟੀ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਆ। ਲਓ ਜੀ, ਮੈਨੂੰ ਤਾਂ ਸਗੋਂ ਕਣਕ ਨਾਲੋਂ ਮੱਕੀ ਦੀਆਂ ਰੋਟੀਆਂ ਸੌਖੀਆਂ ਲੱਗਦੀਆਂ ਨੇ। ਨਾ ਆਟਾ ਗੁੰਨਣ ਦਾ ਝੰਜਟ, ਨਾ ਵੇਲਣ ਦਾ। ਲਓ ਜੀ, ਪਹਿਲਾਂ ਉਹ ਰੋਟੀ ਪਲਟ ਲਈਏ। ਲਓ ਜੀ, ਤੁਸੀਂ ਦੇਖ ਸਕਦੇ ਹੋ। ਹੁਣ ਜਾਨੂੰ ਆਹ ਰੋਟੀ ਆਪਣੀ ਸਿੱਕਦੀ ਹੈ, ਜਾਨੂੰ ਆਪਾਂ ਦੂਜੀ ਰੋਟੀ ਵੀ ਬਣਾ ਲਈਏ। ਲਓ ਜੀ, ਹੁਣ ਆਹ ਰੋਟੀ ਪਹਿਲਾਂ ਆਪਾਂ ਰਾੜ ਲੈਂਦੇ ਹਾਂ। ਚੁੱਲ੍ਹੇ 'ਤੇ ਬਣਾਓ ਤਾਂ ਹੋਰ ਵੀ ਜ਼ਿਆਦਾ ਵਧੀਆ ਬਣਦੀ ਆ, ਹੈ ਨਾ। ਤੇ ਚਲੋ ਮੈਂ ਹੁਣ ਗੈਸ 'ਤੇ ਬਣਾ ਲਈ ਕਿਉਂਕਿ ਰੋਟੀਆਂ ਥੋੜ੍ਹੀਆਂ ਹੀ ਹੁੰਦੀਆਂ ਨੇ। ਲਓ ਜੀ, ਇਹਨੂੰ ਹੁਣ ਪਲਟ ਲੈਂਦੇ ਹਾਂ। ਚੰਗੀ ਤਰ੍ਹਾਂ ਇਹਨੂੰ ਆਪਾਂ ਰਾੜ ਲਾਂਗੇ, ਪੌਣੇ ਨਾਲ ਰਾੜਦੀ ਹਾਂ।
ਜੇਕਰ ਆਪਾਂ ਥੋੜ੍ਹਾ ਇਹਦੇ ਵਿੱਚ ਕਣਕ ਦਾ ਆਟਾ ਪਾ ਲਈਏ ਨਾ, ਤਾਂ ਰੋਟੀਆਂ ਫੁੱਲ ਵੀ ਜਾਂਦੀਆਂ ਨੇ, ਪਰ ਅੱਜ ਮੈਂ ਖਾਲੀ ਮੱਕੀ ਦੀਆਂ ਬਣਾਈਆਂ ਨੇ। ਲਓ ਜੀ, ਰੋਟੀ ਬਣ ਕੇ ਰੈਡੀ। ਤੇ ਹੁਣ ਆਪਾਂ ਦੂਸਰੀ ਰੋਟੀ ਪਾ ਦਿੰਨੇ ਹਾਂ। ਲਓ ਜੀ, ਹੁਣ ਇਸ ਤਰੀਕੇ ਨਾਲ ਆਪਾਂ ਸਾਰੀਆਂ ਰੋਟੀਆਂ ਬਣਾ ਲੈਂਦੇ ਹਾਂ। ਲਓ ਜੀ, ਇਹਦੀ ਵੀ ਸਾਈਡ ਚੇਂਜ ਕਰ ਦਿੰਨੇ ਹਾਂ। ਲਓ ਜੀ, ਆਹ ਰੋਟੀ ਵੀ ਆਪਣੀ ਬਣ ਗਈ। ਚਲੋ ਜੀ, ਹੁਣ ਮੈਂ ਸਾਰੀਆਂ ਰੋਟੀਆਂ ਬਣਾ ਕੇ ਫਿਰ ਤੁਹਾਨੂੰ ਥਾਲੀ 'ਚ ਪਾ ਕੇ ਸਰਵ ਕਰਕੇ ਦਿਖਾਉਣੀ ਆ। ਜੀ, ਰੋਟੀ ਆਪਣੀ ਰੈਡੀ ਆ। ਮੱਕੀ ਦੀਆਂ ਰੋਟੀਆਂ ਨਾਲ ਲਾਲ ਮਿਰਚ ਦਾ ਤੇ ਅਦਰਕ ਦਾ ਅਚਾਰ, ਮੂਲੀਆਂ, ਦਹੀਂ, ਸਾਗ ਮੱਖਣ ਪਾ ਕੇ ਤੇ ਲੱਸੀ ਦਾ ਗਲਾਸ। ਆਜੋ ਜੀ, ਖਾ ਲਓ ਸਾਰੇ ਜਣੇ, ਕਿਹਨੇ ਕਿਹਨੇ ਖਾਣੀ ਆ। ਯੰਮੀ ਯੰਮੀ ਥਾਲੀ ਆਪਣੀ ਤਿਆਰ ਆ, ਮੱਕੀ ਦੀ ਰੋਟੀ ਤੇ ਸਾਗ। ਕਮੈਂਟ ਕਰਕੇ ਦੱਸਿਓ ਕਿਹਦੇ ਕਿਹਦੇ ਮੂੰਹ 'ਚ ਪਾਣੀ ਆਇਆ। ਬਹੁਤ ਹੀ ਟੇਸਟੀ ਲੱਗਦੀ ਆ, ਨਾਲ ਦਹੀਂ ਤੇ ਨਾਲ ਲੱਸੀ ਤੇ ਮੱਕੀ ਦੀ ਰੋਟੀ, ਸਾਗ, ਵਾਹ, ਅਚਾਰ। ਮੈਨੂੰ ਅਦਰਕ ਤੇ ਮਿਰਚ ਦਾ ਅਚਾਰ ਸਾਗ ਨਾਲ ਬਹੁਤ ਟੇਸਟੀ ਲੱਗਦਾ। ਤੇ ਲਓ ਜੀ, ਥਾਲੀ ਆਪਣੀ ਰੈਡੀ ਆ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗਿਆ ਅੱਜ ਦਾ ਮੇਰਾ ਇਹ ਬਲੌਗ, ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ। ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ। ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।